ਜੋ ਨਾ ਮਾਰਦ ਰਹੀ ਆ ਕਿ ਤੇਰੀ ਜੋ ਨਾ ਮਾਰਦ

ਈਸ਼ੂ ਸੀ ਦਾ ਜਿਹੜਾ ਸ੍ਰੀਮਾਨ ਜੀ ਸਭ ਤੋਂ ਪਹਿਲੇ ਦੋ ਈਓ ਸਾਹਿਬ ਨੇ ਜਵਾਬ ਦਿੱਤਾ ਉਹ ਸਾਨੂੰ ਇਹ ਡੈਕਟਰ ਦੇ ਵਿੱਚ ਨਹੀਂ ਵੜਨਾ ਪਰ ਐਮਸੀ ਦੇ ਕਹਿਣ ਦੇ ਵਜੂਦ ਅਸੀਂ ਬਾੜ ਦੇ ਵਿੱਚੋਂ ਇਕੱਲੇ ਇਕੱਲੇ ਬਾੜ ਦੇ ਅੱਗੇ ਇੱਕ ਬੰਦਾ ਕੱਟ ਕੇ ਇੱਧਰ ਸਪਾਈ ਕਰਾਈ ਬਾਬਾ ਐਮਸੀ ਸਾਹਿਬ ਰੋਲਾ ਪੰਦਾ ਹੀ ਖੜਾ ਹਟਣਾ ਲੜਦਾ ਹੀ ਜਾ ਜਾਗ ਵੀ ਮੇਰਾ ਕੰਮ ਨਹੀਂ ਕਰਦੇ ਜੇ ਕੰਮ ਕਰਨ ਆਏ ਤਾਂ ਆਹ ਬੰਦੇ ਨੇ ਸਾਡੇ ਮੁੰਡੇ ਨਾਲ ਬੱਤਸਲੂਕੀ ਬੋਲੀ ਬਾਲਮੀਕੀ ਭਾਈਚਾਰੇ ਵਾਸਤੇ ਬੱਤਸਲੂਕੀ ਕਰੇ ਸਾਡਾ ਜਿਹੜਾ ਅਫਸਰ ਸੀ ਕੁਲਵਿੰਦਰ ਜੀ ਇਹ ਆਇਆ ਉਹਨੂੰ ਵੀ ਅਸਬਦ ਬੋਲਿਆ ਕਹਿੰਦੇ ਵੀ ਚੂੜੇ ਚਮਾਰ ਇਕੱਠੇ ਕਰਕੇ ਲਿਆਈ ਵੀ ਇਹ ਦੱਸੋ ਵੀ ਇਹ ਬ ਜੇ ਇਹਨਾਂ ਦਾ ਕੰਮ ਨਾ ਕਰੇ ਤੇ ਕਿਹਨਾਂ ਦੇ ਕੀੜੇ ਚਲ ਜਾਣ ਜੇ ਸੀਵਰਮੈਨ ਕੰਮ ਨਾ ਕਰੇ ਗਲੀ ਗਲੀ ਤੇ ਕੀੜੇ ਚਲ ਜਾਣ ਸੀਵਰਮੈਨ ਇੱਕ ਐਜਾ ਬੰਦਾ ਗੱਟਰ ਦੇ ਵਿੱਚ ਵੱੜਦਾ ਹੀ ਉਹ ਮਰ ਵੀ ਸਕਦਾ ਗੈਸ ਵੀ ਆਂਦੀ ਸਭ ਕੁਝ ਹੁੰਦਾ ਨਾ ਪਰ ਉਹਦੇ ਨਾਲ ਕੋਈ ਉਹ ਨਹੀਂ ਕਰਦਾ ਪਰ ਇਹ ਬੰਦੇ ਨੇ ਜਾ ਕੇ ਉੱਥੇ ਤੀਜੀ ਗਲੀ ਤੇ ਜਾ ਕੇ ਪੰਗਾ ਪਾਇਆ ਤੇ ਹੁਣ ਕੀ ਅਸੀਂ ਇਨਸਾਫ ਚਾਹਦੇ ਗੋਡੇ ਫੜ ਕੇ ਪੈਰ ਫੜੜੇਗਾ ਤਾਂ ਹਟਣ ਦੇਵੋਗੇ ਔਰ ਗਲੀਆਂ ਸਭਾਈ ਨਹੀਂ ਆਉਣ ਦੇਣੀਆਂ ਜਦ ਤੱਕ ਜੇ ਅਸੀਂ ਕਿਉਂਕਿ ਸਾਡੇ ਹੋਰ ਵੀ ਮੁਲਾਜ਼ਮ ਨੇ ਹੋਰ ਪਾਸੇ ਨੂੰ ਕੋ ਸਾਨੂੰ ਹੱਥ ਪਾਏਗਾ ਸਰ ਥਾਣੇ ਰਿਪੋਰਟ ਲਿਖਾ ਦਿੱਤੀ ਅਸੀਂ ਸਰ ਜੋ ਸੱਚ ਉਹ ਕਹਣਗੇ ਉਸੇ ਤੋਂ ਚੱ ਇਹਦਾ ਗੱਲ ਅੱਜ ਪਸੰਦ ਕਰਦੇ ਆਂ ਅੱਜ ਸਾਡੇ ਮੁਲਾਜ਼ਮ ਸਾਥੀ ਜਿਹੜੇ ਨੇ ਭਰਾੜੇ ਸਾਡੇ ਉਸ ਨਗਰ ਵਿੱਚ ਗਲੀ ਦੇ ਵਿੱਚ ਕੰਮ ਕਰ ਰਹੇ ਸੀ ਇੱਥੇ ਦੇ ਕੋਈ ਸ਼ਰਾਰਤੀ ਅੰਸਰ ਦੇ ਅਵਤਾਰ ਸਿੰਘ ਨਾਂ ਦੇ ਮੇਰੇ ਕੋਲ ਬੰਦੇ ਨੇ ਸ਼ਾਇਦ ਉਹ ਆਪਣੇ ਆਪ ਨੂੰ ਮੁਲਾਜ਼ਮ ਨੇ ਉਹਨਾਂ ਨੇ ਸਾਡੇ ਮੁਲਾਜ਼ਮਾਂ ਨਾਲ ਉਹਨਾਂ ਨੇ ਜਾਤੀ ਸੂਚਕ ਉਹਨਾਂ ਨੂੰ ਗਾਲਾਂ ਕੱਢੀਆਂ ਅਤੇ ਕੰਮ ਕਰਨ ਤੋਂ ਰੋਕਿਆ ਨਾ ਕੰਮ ਕਰਦੇ ਵਿੱਚ ਡਿਊਟੀ ਦਾ ਟਾਈਮ ਵਿਗਨ ਪਾਇਆ ਉਹਨਾਂ ਨੂੰ ਹੱਥ ਉਹਨਾਂ ਦੇ ਹੱਤਾ ਪਾਈ ਕਰੀ ਉਹਨਾਂ ਨੇ ਇੱਕ ਤਾਂ ਸਾਡਾ ਮਜ਼ਦੂਰ ਸਾਡਾ ਜਿਹੜਾ ਸਫਾਈ ਸੈਣੀ ਦਾ ਸਾਡਾ ਸੇਵਮੈਂਟ ਭਰਾ ਵਾ ਇੰਨੀ ਗਰਮੀ ਦੇ ਵਿੱਚ ਮਿਹਨਤ ਨਾਲ ਕੰਮ ਕਰਦਾ ਵਾ ਦੁਨੀਆ ਦਾ ਸਭ ਤੋਂ ਥੱਲੜਾ ਕੀਤਾ ਵਾ ਜਿੱਤੇ ਸਾਡਾ ਸਮਾਜ ਕੰਮ ਕਰਦਾ ਵਾ ਇਹ ਲੋਕ ਜਿਹੜੇ ਅੱਜ ਗਾਲ੍ਹਾਂ ਕੱਢਦੇ ਨੇ ਜਿਹੜੇ ਸਾਡੇ ਮਜ਼ਦੂਰ ਨੂੰ ਹੱਥ ਪਾਉਂਦੇ ਨੇ ਇਹ ਕੰਮ ਕਰਕੇ ਦੇਖਣ ਇੱਕ ਦਿਨ ਸੈਂਬਰ 'ਚ ਬੜਕੇ ਦੇਖਣ ਇੱਕ ਦਿਨ ਝਾੜੂ ਮਾਰ ਮਾਰ ਕੇ ਦੇਖਣ ਇਹ ਲੋਕਾਂ ਨੂੰ ਕੀ ਪਤਾ ਵੀ ਇਹ ਲੋਕ ਕਿਵੇਂ ਮਿਹਨਤ ਕਰਦੇ ਨੇ ਇਹ ਵਰਗੇ ਹਜੇ ਕੁੱਤੇ ਜਿਹੜੇ ਇਨਸਾਨ ਨੇ ਜਿਨ੍ਹਾਂ ਨੇ ਸਾਡੀ ਮਦਦ ਤਾਂ ਕੀ ਕਰਨੀ ਆ ਸਾਨੂੰ ਸ਼ਾਬਾਸ਼ੀ ਤਾਂ ਕੀ ਦੇਣੀ ਆ ਕੰਮ ਕਰ ਦਿਓ ਉੱਤੇ ਹੀ ਲੋਗੇ ਹੱਤ ਬੰਨਦੇ ਨੇ ਸਾਨੂੰ ਜਾਤੀ ਸੂਚਕ ਗਾਲਾ ਕੱਢਦੇ ਨੇ ਅਸੀਂ ਥਾਣੇ ਦਰਖਾਸਤ ਦੇ ਦਿੱਤੀ ਆ ਕੂੜਾ ਇੱਥੇ ਸੜਦੇ ਇੱਕ ਮਹੀਨਾ ਸਾਡਾ ਕੋਈ ਵੀ ਸਫਾਈ ਸੈਣੀ ਕੋਰੇ ਕੰਮ ਨਹੀਂ ਕਰੂਗਾ ਇਹ ਗੰਦਵਾ ਜਿਹੜਾ ਐਦਾਂ ਹੀ ਪਿਆ ਰਹੂਗਾ ਤਾਂ ਜੋ ਹੋਰ ਲੋਕਾਂ ਨੂੰ ਵੀ ਅਗਲ ਆਵੇ ਉਹ ਵੀ ਲੋਕ ਜਿਹੜੇ ਨੇ ਜਿਹੜੇ ਦੇਖਦੇ ਨੇ ਉਹਨਾਂ ਨੂੰ ਵੀ ਅਕਲ ਆਵੇ ਵੀ ਕਿਵੇਂ ਸਪਾਈ ਸਾਇਨਿਕ ਨੂੰ ਡਿਊਟੀ ਦੇ ਟਾਈਮ ਕਿਵੇਂ ਬੋਲਿਆ ਜਾਂਦਾ ਵਾ ਧੰਨਵਾਦ ਮੱਲੇ ਵਾਲਾ ਸਮਝੋ ਇਹ ਰੋਸਪੋਟ ਹੈ ਆਪਾਂ ਨੂੰ ਬੋਲੀ ਅਸੀਂ ਮੱਲੇ ਦਾ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਦੇ ਰਹੇ ਜੀ ਅਸੀਂ ਕਿਸੇ ਨਾਲ ਹੋਰ ਕੁਝ ਨਹੀਂ ਕਰ ਰਹੇ ਮੱਲਾ ਖੁਦ ਇਹ ਮੌਕੇ ਦਾ ਗਵਾਹ ਵਾ ਮੱਲੇ ਵਾਲਿਆਂ ਨੇ ਖੁਦ ਦੇਖਿਆ ਵਾ ਐਮਸੀ ਸਾਹਿਬ ਮੌਕੇ ਦੇ ਜਿਹੜੇ ਬਾਬਾ ਜੀ ਐਮਸੀ ਸੀ ਉਹ ਖੁਦ ਗਵਾਹ ਨੇ ਨੀ ਨੂੰ ਜੀ ਖੜੇ ਨੇ ਐਮਸੀ ਸਾਹਿਬ ਇਹਨਾਂ ਨੇ ਖੁਦ ਮੌਕੇ ਦੇ ਦੇਖਿਆ ਨੇ ਖੁਦ ਉਹ ਬੰਦੇ ਨੂੰ ਸਮਝਾਇਆ ਵੀ ਪਰ ਉਹ ਜੇ ਕੰਨੀ ਜੂਣੀ ਸਿਰਕੀ ਹੈਗੀ ਉਹ ਆਪਣੀ ਜਿਹੜੀ ਜ਼ੁਬਾਨ ਤੋਂ ਟਸ ਤੋਂ ਮਸ ਨਹੀਂ ਹੋਇਆ ਉਹਨੇ ਉਹੀ ਬੋਲੀ ਰੱਖੀ ਅੱਜ ਸ਼ਹੀਦ ਭਗਤ ਸਿੰਘ ਕਲੋਨੀ ਚ ਸਵੇਰੇ ਸੀਵਰੇਜ ਮੈਨ ਸਾਡੇ ਇਕ ਰਮ ਜੂਣੀ ਇਹਦੇ ਨਾਲ ਸਾਰੇ ਹਨੀ ਵੀ ਇਹ ਲੱਗੇ ਦੀ ਜਿਹੜੇ ਮੇਨ ਹਾਲ ਨੇ ਸੀਵਰੇਜ ਦੀ ਕਾਫੀ ਦਿਨ ਤੋਂ ਦਿੱਕਤ ਆ ਰਹੀ ਸੀ ਬਾਬਾ ਜੀ ਦਾ ਬਾੜਾ 17 ਨੰਬਰ ਇਹ ਨਾਲ ਹੀ 18 ਨੰਬਰ ਪੈਂਦਾ ਵਾ ਉਥੇ ਸਫਾਈ ਕਰਨ ਲੱਗੇ ਸੀਵਰੇਜ ਮੈਨ ਔਰ ਸੀਵਰੇਜ ਮੈਨ ਜਦ ਸਫਾਈ ਕਰਨ ਦੀ ਗੇਟ ਦੇ ਮੂਹਰੇ ਥੋੜਾ ਬੋਦਾ ਗੰਦ ਸਾਈਡ ਦੇ ਉੱਤੇ ਨਿਕਲਿਆ ਹੋਣਾ ਉਸ ਕਰਕੇ ਉਸ ਪਰਿਵਾਰ ਨੇ ਇਹਨਾਂ ਦਾ ਬਦਸਲੂਕੀ ਕਰਨੀ ਛੁੱਤੀ ਪਹਿਲੇ ਪਹਿਲਾਂ ਤਾਂ ਉਹ ਗੇਟ ਦੇ ਮੂਰੇ ਬੋਲੀ ਗਏ ਨੇ ਉਸ ਤੋਂ ਬਾਅਦ ਇੱਥੋਂ ਬਦਲ ਕੇ ਉਹ ਕਾਫੀ ਦੂਰ ਤੱਕ ਸਫਾਈ ਕਰਦੇ ਚਲੇ ਗਏ ਉਹ ਤੋਂ ਬਾਅਦ ਬੜਾ ਕਟੋੜਾ ਕਾਫੀ ਦੂਰੀ ਹੈ ਜਿੱ ਤੱਕ ਉਹ ਗਏ 2-300 ਪਰਦੀ ਦੂਰੀ ਹੈਗੀ ਆ ਜਿੱਥੇ ਉੱਥੇ ਸਫਾਈ ਕਰਦੇ ਵੇਲੇ ਉੱਥੇ ਜਾ ਕੇ ਹੱਥੋ ਪਾਈ ਵੀ ਕੀਤੀ ਆ ਉਹਨਾਂ ਦਾ ਬੇਟਾ ਸੀ ਹਪਤਾ ਸਿੰਘ ਜੀ ਦਾ ਜੀ ਨੇ ਹੱਥੋ ਪਾਈ ਕੀਤੀ ਔਰ ਜਾਤੀ ਸ਼ੂਤਕ ਜਿਹੜੇ ਸ਼ਬਦ ਨੇ ਉਹ ਹਨੀ ਨੂੰ ਬੋਲੇ ਹੋਰ ਮਲਾਜਮ ਸੀ ਉੱਥੇ ਉਹਨਾਂ ਨਾਲ ਕਾਫੀ ਬਹਿਨ ਸਹੀ ਮੱਲਾ ਨਵਾਸੀ ਵੀ ਸੀ ਜਿਨ੍ਹਾਂ ਨੇ ਇਹ ਸਾਰਾ ਕਿਉਂ ਤੋਂ ਨਹੀਂ ਦੇਖੀ ਆ ਉਹ ਤੋਂ ਬਾਅਦ ਜਦੋਂ ਸਾਨੂੰ ਦੱਸਿਆ ਤੇ ਉਹਨਾਂ ਨੂੰ ਰਿਕਵੈਸਟ ਵੀ ਕੀਤੀ ਵੀ ਆਪਾਂ ਇੱਥੇ ਮਾਫੀ ਮੰਗ ਕੇ ਇਹਨਾਂ ਤੋਂ ਇਹਨੂੰ ਖਤਮ ਕਰੀਏ ਮੈਟਰ ਨੂੰ ਪਰ ਨਹੀਂ ਜਦੋਂ ਸਰਪਾਰ ਨੇ ਨਾ ਉਸ ਚੀਜ਼ ਨੂੰ ਮੰਨਿਆ ਤਾਂ ਅੱਗੇ ਮੁਲਾਜ਼ਮਾਂ ਨੇ ਫਿਰ ਆਪਣਾ ਜੋ ਪ੍ਰਦਰਸ਼ਨ ਸੀ ਉਹ ਕੀਤਾ ਜੋ ਅਸੀਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਜਿੱਥੇ ਮੁਲਾਜ਼ਮ ਕਹਿਣਗੇ ਅਸੀਂ ਆਪਣੇ ਮੁਲਾਜ਼ਮ ਭਾਈਚਾਰੇ ਦੇ ਨਾਲ ਆ ਕਿਉਂਕਿ ਇਹ ਸਫਾਈ ਕਰਦੇ ਨੇ ਇਹ ਸਫਾਈ ਕਰਨੀ ਖਾਸ ਤੌਰ ਤੇ ਬਹੁਤ ਬੁਰੀ ਆ ਬਹੁਤ ਦੁਖਦਾਈ ਹੁੰਦਾ ਜਦੋਂ ਆਪ ਕਈ ਵਾਰ ਖੜਕੋਲ ਕਰਨਾ ਪੈਂਦਾ ਤਾਂ ਆਪ ਦਾ ਮੂੰਹ ਢੱਕ ਲੈਣੇ ਆ ਪਰ ਇਹ ਵਿਚਾਰੇ ਇਸ ਸੈਂਬਰ ਦੇ ਵਿੱਚ ਵੜਦੇ ਨੇ ਧੰਨ ਨੇ ਮੁਲਾਜ਼ਮ ਅਸੀਂ ਮੁਲਾਜ਼ਮਾਂ ਦੇ ਬਾਹਰ ਨਹੀਂ ਹੋ ਸਕਦੇ ਕੰਪਲੇਂਟ ਕਰ ਦਿੱਤੀ ਹੈ ਕੰਪਲੇਂਟ ਐ ਐਸਚੋ ਸਾਹਿਬ ਨੂੰ ਕਰ ਚੁੱਕੇ ਆ ਉਹ ਆਪਣੇ ਤੌਰ ਤੇ ਜੋ ਕਾਰਵਾਈ ਕਾਨੂੰਨੀ ਤੌਰ ਤੇ ਕਰਨਗੇ ਲੇਕਿਨ ਪ੍ਰਸ਼ਾਸਨੋਂ ਅਸੀਂ ਸਾਰਿਆਂ ਨੂੰ ਚੇਤਾਵਨੀ ਦੇ ਚੁੱਕੇ ਆ ਅਗਰ ਕਿਸੇ ਮੁਲਾਜ਼ਮ ਦੇ ਨਾਲ ਧੱਕਾ ਹੋਊਗਾ ਤਾਂ ਪੋਰਟਲ ਮੁਲਾਜ਼ਮ ਜੁਨੀਅਰ ਵੀ ਖੜੀ ਆ ਔਰ ਕਾਉਂਸਲਰ ਸਾਹਿਬ ਆਂ ਵੀ ਉਹਨਾਂ ਨਾਲ ਸਾਥ ਖੜੇ ਨੇ ਇਹ ਵੀ ਦੇਖੋ ਐਕਚੁਅਲੀ ਜੋ ਇਹਨਾਂ ਨੇ ਅੱਜ ਕੀਤਾ ਮੈਂ ਇਹਨਾਂ ਦੀ ਸਖਸ਼ਤਾ ਦੀ ਜ਼ਿੰਦਾ ਕਰਦੀ ਆ ਕਿਉਂਕਿ ਦੇਖੋ ਮੁਲਾਜ਼ਮਾਂ ਦੀ ਇਹਨਾਂ ਦੀ ਤਾਂ ਰਿਸਪੈਕਟ ਕਰਨੀ ਚਾਹੀਦੀ ਆ ਕਿਉਂਕਿ ਇੰਨੀ ਗਰਮੀ ਦੇ ਵਿੱਚ ਤਾਂ ਐਮਸੀ ਸਾਹਿਬ ਨੇ ਦੱਸਿਆ ਸਾਰਿਆਂ ਨੇ ਦੱਸਿਆ ਬਲਰਾਮ ਜੀ ਨੇ ਦੱਸਿਆ ਵੀ ਇੰਨੀ ਗਰਮੀ ਦੇ ਵਿੱਚ ਕੌਣ ਚੈਂਬਰਾਂ ਦੇ ਵਿੱਚ ਵੜ ਕੇ ਇੰਨਾ ਗੰਦ ਸਾਫ਼ ਕਰਦਾ ਜੇ ਲੋਕਾਂ ਨੂੰ ਇੰਨਾ ਆਂਦਾ ਇਹਨਾਂ ਤੋਂ ਤਾਂ ਉਹ ਖੁਦ ਚੈਂਬਰ ਵਿੱਚ ਵੜ ਕੇ ਆਪਣੇ ਘਰ ਦਾ ਗੰਦ ਆਪ ਕੱਢ ਲੈਣ ਠੀਕ ਹੈ ਇਹਨਾਂ ਉਹ ਸਾਡੇ ਲਈ ਤਾਂ ਅਸੀਂ ਤਾਂ ਇਹਨਾਂ ਦੀ ਇੱਜ਼ਤ ਕਰਦੇ ਹਾਂ ਜੀ ਅਸੀਂ ਤਾਂ ਮੁਲਾਜ਼ਮ ਯੂਨੀਅਨ ਦੇ ਨਾਲ ਆ ਵਾਰਡ ਨੰਬਰ 17 18 ਕੀਵੇਂ ਤਾਂ ਸਾਰੇ ਖੰਨੇ ਦੇ ਮੁਲਾਜ਼ਮਾਂ ਦੇ ਨਾਲ ਆ ਜਿਹੜਾ ਵੀ ਕਿਸੇ ਮੁਲਾਜ਼ਮ ਦੇ ਨਾਲ ਵਧੀ ਕੀ ਕਰੇਗਾ ਅਸੀਂ ਤਾਂ ਹਮੇਸ਼ਾ ਮੁਲਾਜ਼ਮਾਂ ਨਾਲ ਖੜਾਗੇ ਅਸੀਂ ਇਸ ਬੰਦੇ ਦੇ ਖਿਲਾਫ ਆ ਦੇਖੋ ਸੌਰੀ ਫੀਲ ਕਰ ਲੈਂਦੇ ਚਲੋ ਜੇ ਇਹਨਾਂ ਨੇ ਥੋੜਾ ਉਹਨਾਂ ਦੇ ਗੇਟ ਅੱਗੇ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਗੇਟ ਅੱਗੇ ਉਹ ਆ ਗਿਆ ਸੀ ਗੰਦ ਮੱਡ ਵਗੈਰਾ ਤੇ ਮੈਂ ਉਹਨਾਂ ਨੂੰ ਕ ਰਿਸਪੈਕਟਫੁਲੀ ਤੁਸੀਂ ਕਹਿ ਦਿੰਦੇ ਵੀ ਬੇਟੇ ਇਹਨਾਂ ਨੂੰ ਸਾਈਡ ਤੇ ਕਰ ਦਿਓ ਕਰ ਦਿੰਦੇ ਬਟ ਇਹਨਾਂ ਨਾਲ ਬਹਿਸ ਬਾਜੀ ਜਾਂ ਹੱਥੋਪਾਈ ਕਰਨ ਦੀ ਕੋਈ ਲੋੜ ਨਹੀਂ ਸੀ ਉੱਥੇ ਜਾ ਕੇ ਇਹਨਾਂ ਦਾ ਕਾਫੀ ਜ਼ਿਆਦਾ ਝਗੜਾ ਪੱਧਿਆ ਤੇ ਹਾਂਜੀ ਮਹੱਲਾ ਨਿਵਾਸੀ ਸਾਰੇ ਨੂੰ ਪਤਾ ਹੈਗਾ ਆ ਉਹ ਲੇਡੀਜ਼ ਖੜੀਆਂ ਨੇ ਮੱਲੇ ਨੇ ਹੋਰ ਸਭ ਨੂੰ ਪਤਾ ਜੀ ਸਭ ਨੂੰ ਪਤਾ ਸਾਰੇ ਨਾਲ ਨੇ ਇਸ ਚੀਜ਼ ਦੇ ਸਾਰੇ ਇਸ ਚੀਜ਼ ਦੇ ਉਬੇ ਦੇਖੋ ਚਲੋ ਜਿਹਨਾਂ ਨੇ ਕੰਮ ਕੀਤਾ ਇਹਨਾਂ ਦਾ ਚੱਲ ਐਤਾ ਨਹੀਂ ਮਤਲਬ ਇਸ ਬਿਹੇਵ ਨਹੀਂ ਸੀ ਇਹਨਾਂ ਦੇ ਨਾਲ ਕਰਨਾ ਚਾਹੀਦਾ ਇਹ ਵੀ ਇਨਸਾਨ ਨਹੀਂ ਐ ਤਾਂ ਥੋੜੀ ਅਗੇ ਜੇ ਚੈਂਬਰਾਂ ਦਾ ਜੋ ਕਰ ਦਿੱਤਾ ਇਹ ਬੰਦੇ ਹੀ ਨਹੀਂ ਅਗੇ ਇਨਸਾਨ ਨਹੀਂ ਆ ਠੀਕ ਹੈ ਇਸ ਕਰਕੇ ਮੈਂ ਮੈਸੇਜ ਦੀ ਪਹੁੰਚਦਾ ਨਿੰਦਾ ਕਰਦੀ ਆ ਜੋ ਉਹਨਾਂ ਨੇ ਇਹਨਾਂ ਦੇ ਨਾਲ ਬਿਸਬਿਹੇਵ ਕੀਤਾ ਅਸੀਂ ਮੁਲਾਜ਼ਮ ਯੂਨੀਅਨ ਦੇ ਨਾਲ ਆ ਥੈਂਕ ਯੂ ਸੋ ਥਿੰਕ